ਇਹਨਾਂ ਕੋਲ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਇਏ ਨੂੰ 550 ਰੁਪਏ ਉਹਨੂੰ ਗੂਗਲ ਪੇ ਕੀਤਾ 3 ਵਜੇ ਦੋਸਤ ਬਾਅਦ ਮੈਂ ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋਚ ਨਿਕਲਿਆ ਬਈ ਇਹਨਾਂ ਨੂੰ ਕਾਲ ਕੀਤੀ ਐ ਡਿਲੀਵਰੀ ਬாய் ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦਾ ਹੁੰਦੀ ਆ ਹੋਰ ਪੀਜ਼ਾ ਭੇਜ ਦੰਨੇ ਆ ਤਾਂ ਕੀ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋਚ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜ਼ਾ ਦੇ ਵਿੱਚ ਮੈਂ ਕਰੇ ਮੰਗਾਇਆ ਸੀ ਆ ਉਦੋਂ ਇਹਨਾਂ ਦੇ ਵਿੱਚ ਕੌਕਰੋ ਜੀ ਨਿਕਲਿਆ ਉਹ ਤੇ ਜੀ ਗਲਤੀ ਨਹੀਂ ਮੰਨਦੇ ਆ ਜੀ ਕਹਿੰਦੇ ਕੋਈ ਚੱਕਰ ਹੈ ਇਹ 3 ਵਜੇ ਮੰਗਾਇਆ ਜੀ ਹੁਣ ਇਹ ਦਾਦਾ ਘੰਟਾ ਹੋਇਆ ਜੀ ਮੈਨੂੰ ਮੰਗਾਈ ਨੂੰ ਜੀ ਐ ਸਲਾਈ ਸਾਫ ਕਰ ਰਿਆ ਸੀਗਾ ਬਸ ਇਹਨੇ ਖਾਲੀ ਦੂਜੀ ਮੈਂ ਆਬ ਖਾਣ ਲੱਗਿਆ ਉਹਦੇ ਵਿੱਚੋਂ ਕੌਕਰੋ ਜੀ ਹਜੇ ਪਰ ਇਹ ਚੀਜ਼ ਦੇ ਵਿੱਚ ਵੀ ਕੌਕਰੋ ਜੂਗਾ ਜੀ ਇਸ ਸੰਬੰਧ ਵਿੱਚ ਤੁਸੀਂ ਇਹਨਾਂ ਦੇ ਪਾਏ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਜੀ ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਆ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦੀ ਹੁੰਦੀ ਆ ਤਾਂ ਕੀ ਹੋ ਗਿਆ ਇਹ ਗਿਨੇ ਗਿਆ ਇਹ ਬਾਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਦਾਪ ਦੇ ਬੰਦ ਕਰ ਦੇ ਇਹਨਾਂ ਦੇ ਬੰਦ ਕੀਤਾ ਜਾਵੇ ਇਹ ਜਗੰਦ ਖਲਾਉਣ ਇਹ ਬੱਚੇ ਮਾਰ ਦੇਣਗੇ ਲੋਕਾਂ ਦੇ ਖਾ ਕੇ ਲਾ ਕੇ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਹੀ ਮਹਿਕਮਾ ਆ ਕੇ ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ ਕੰਪਲੀਟ ਨਹੀਂ ਕੀਤੀ ਮੈਂ ਇਹਨਾਂ ਕੋਲ ਪਹੁੰਚਿਆ ਜੀ ਤੁਹਾਨੂੰ ਲੱਗੇ ਮਾਮਲਾ ਹੋਇਆ ਜੀ ਮੇਰੇ ਦੋਸਤ ਨੇ ਪੀਜ਼ਾ ਮੰਗਾਇਆ ਸੀ ਅਰਬੀਪੁਰ ਪਿੰਡ ਅੱਜ ਤੋਂ ਅ ਪੀਜੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਸ ਖਾਣ ਲੱਗੇ ਉਹ ਚੋਂ ਕੌਕਰੇ ਦਾ ਪੀਸ ਔਕੇ ਦੇ ਵਿੱਚ ਪੀਜੇ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆਹ ਆਪਣੇ ਸਾਡੇ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕਿਉਂ ਇਹ ਕੌਕਰੇ ਦੇ ਵਿੱਚ ਨਿਕਲਿਆ ਆ ਇਹਨਾਂ ਨੇ ਇਹੀ ਗੱਲ ਕਹੀ ਆ ਮੈਂ ਕਿਹਦਾ ਕੌਕਰੇ ਦੇ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦੇ ਸਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ ਆ ਕੀ ਬੰਦੇ ਇਹਦੀ ਹੁਣ ਪੈਸੇ ਦੀ ਤਾਂ ਕੀਮਤ ਰਹਿ ਗਈ ਹੈਗੀ ਤੇ ਕੱਲ ਨੂੰ ਤੋਂ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਹੈ ਕਿੱਥੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਹੱਲ ਹੋਣਾ ਚਾਹੀਦਾ ਐਸਐਮ ਨੂੰ ਫੂਡ ਸੇਫਟੀ ਵਾਲੇ ਨੂੰ ਦੇਖਣਾ ਚਾਹੀਦਾ ਨਾ ਆ ਕੇ ਮਿੰਡ ਮਿੰਡ ਮਹੀਨੇ ਮਹੀਨੇ ਬਾਅਦ 15 ਮਹੀਨੇ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹੜੇ ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲ ਫੂਡ ਸਰਪ੍ਰਾਈਜ਼ ਵਾਲੇ ਨੂੰ ਤਾਈਦਾ ਇਹਨਾਂ ਦੀ ਟਰੈਕਿੰਗ ਕਰਨ ਟਾਈਮ-ਟਾਈਮ 'ਤੇ ਚੈਕਿੰਗ ਕਰਨੀ ਚਾਹੀਦੀ ਇਹਨਾਂ ਨੂੰ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮਛਵੜੇ ਆ ਦਾ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਹੈ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੋਣੇ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕੱਢੇਗਾ ਹਨਾ ਕਾਲ ਆਈ ਉਹਨਾਂ ਕਾਲ ਕੀਤੀ ਤਾਂ ਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਨਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਨੇ ਆਂ ਵੀਰੇ ਹਨਾ ਤੁਸੀਂ ਇੰਨੀ ਗੱਲ ਕਹੀ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨਹੀਂ ਹਨਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਤੁਸੀਂ ਸਮਾਨ ਲੈਂਦੇ ਹੋ ਉਹ ਸਫਾਈ ਦੇ ਨਾਲ ਫ੍ਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫ੍ਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਤੋ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਨਾ ਉਹ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਪੁੱਜ ਜਾਣਾ ਸੀ ਵੀਰੇ ਵਿੱਚ ਹਨਾ ਮਤਲਬ ਜਲ ਜਾਣਾ ਸੀ ਬਸ ਇਹੀ ਕੁਛ ਆ ਜਦੋਂ ਤੁਸੀਂ ਚੈਕਿੰਗ ਕਰਦੇ ਕੋਈ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਹੁਣ ਐਲੀਕੇਸ਼ਨ ਲਗਾ ਰਹੀ ਨੇ ਕਿ ਸਰਵਤੀ ਬੋਲ ਦਿੱਤਾ ਇਹ ਤਾਂ ਮਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ